ਸਤਿ ਸ਼੍ਰੀ ਅਕਾਲ ਵੀਰੋ, ਮੈਂ ਤੁਹਾਡਾ ਆਪਣਾ Babli Matti। ਅੱਜ ਆਪਾਂ ਪਿੰਡ ਮੱਤੀ ਦੇ ਵਿੱਚ ਹੀ ਖੜੇ ਸੀ। ਫਰੈਂਡਜ Ro ਦੋ ਮੁੰਡਿਆਂ ਨੇ ਸਾਂਝਾ ਕੰਮ ਤੋਰਿਆ, ਜਸਵਿੰਦਰ ਸਿੰਘ ਕਾਲਾ ਤੇ ਬਲਵੀਰ ਸਿੰਘ ਵੀਰੀ। ਤੇ ਬਾਈਆਂ ਕੋਲੇ ਕੰਮ ਬਹੁਤ ਆ, ਤਾਂ ਵੀ ਆਪਣੇ ਲਵੇ ਲਾਉਣੇ ਪਿੰਡਾਂ ਨੂੰ ਬਹੁਤ ਵਧੀਆ ਸਹੂਲਤ ਹੈ ਇਹ ਮੱਤੀ ਪਿੰਡ ਦੇ ਵਿੱਚ। ਤੇ ਆਪਾਂ ਇਹਦੀ ਲੋਕੇਸ਼ਨ ਦੱਸਦੇ ਹਾਂ, ਮੱਤੀ ਬੱਸ ਸਟੈਂਡ ਦੇ ਉੱਪਰ ਹੀ ਸਥਿਤ ਹੈ ਇਹ। ਜਦੋਂ ਆਪਾਂ ਮੱਤੀ ਤੋਂ ਭੀਖੀ ਵੱਲ ਨੂੰ ਜਾਂਦੇ ਹਾਂ ਤਾਂ ਠੇਕਾ ਸ਼ਰਾਬ ਦਾ ਜਿਹੜਾ ਦਿਖਾਈ ਇੱਧਰ, ਠੇਕਾ ਸ਼ਰਾਬ ਦਾ ਜਿਹੜਾ ਉਹਦੇ ਨਾਲ ਹੀ ਆਹ ਮੁੜਦੀ ਆ ਗਲੀ ਨਾਲ, ਤੇ ਉਹ ਸਾਹਮਣੇ ਫਰੈਂਡਜ Ro ਆ ਜਾਂਦਾ ਵੱਡੇ ਰੋਡ ਦਾ। ਵੱਡਾ ਰੋਡ ਦਿਖਾਈ ਮਾੜਾ ਜਿਹਾ ਇੱਧਰ। ਆਹ ਅੱਡੇ ਕਣੀ ਆਉਣੇ ਆ ਜਦੋਂ ਆਪਾਂ, ਤੇ ਠੇਕੇ ਦੇ ਨਾਲ ਹੀ ਇੱਧਰ ਨੂੰ ਗਲੀ ਮੁੜਦੀ ਆ। ਆ ਜਾ ਬਈ, ਆਪਾਂ ਇਹਦੇ ਨਾਲ ਨਾਲ ਆ ਕੇ ਬਸ ਸਾਹਮਣੇ ਫਰੈਂਡਜ Ro service. ਇੱਥੇ ਬਈ ਵਿਆਹ ਸ਼ਾਦੀਆਂ ਜਾਂ ਕੋਈ ਹੋਰ ਪ੍ਰੋਗਰਾਮ, ਮਰਗਤ ਦਾ ਕੋਈ, ਖੁਸ਼ੀ ਦਾ ਕੋਈ ਪ੍ਰੋਗਰਾਮ ਤਾਂ ਬੁਕਿੰਗ ਕਰ ਸਕਦੇ ਹੋ ਤੁਸੀਂ, ਫੋਨ ਤੇ ਵੀ ਕਰ ਸਕਦੇ ਹੋ, ਇੱਥੇ ਆ ਕੇ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਬਾਈਆਂ ਦੀ ਸ਼ਾਪ ਕੋਲੇ ਪਹੁੰਚ ਚੁੱਕੇ ਹਾਂ। ਤੇ ਆ ਜਾ ਬਾਈ, ਪਹਿਲਾਂ ਤਾਂ ਆਹ ਬੈਨਰ ਦੇਖੋ, ਕਈ ਵਾਰੀ ਬੋਲਣ 'ਚ ਫਰਕ ਰਹਿ ਜਾਂਦਾ। ਤੇ ਸਾਰਾ ਫਰੈਂਡਜ Ro service, Jaswinder Singh ਕਾਲਾ, ਆ ਇਹਨਾਂ ਦੇ ਮੋਬਾਈਲ ਨੰਬਰ ਨੇ। ਬਾਕੀ ਆਪਾਂ ਸਕਰੀਨ ਦੇ ਉੱਤੇ ਵੀ ਚਲਾਵਾਂਗੇ ਨੰਬਰ। ਤੇ ਆ ਜਾਓ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ। ਹੋਰ ਬਾਈ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ।
ਹੋਰ ਬਾਈ?
ਹੋਰ ਠੀਕ ਆ ਬਾਈ?
ਹਾਂ ਵਧੀਆ ਬਾਈ। ਬਾਈ ਆਪਣਾ ਇਹ RO ਦਾ ਕੰਮ ਤੋਰੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਆਪਣਾ ਇਹ ਬਬਲੀ RO ਦਾ ਕੰਮ ਤੋਰੇ ਨੂੰ ਅੱਜ ਦੇ ਦਿਨ ਮਹੂਰਤ ਸੀ ਆਪਣੀ, ਪੂਰਾ ਸਾਲ ਹੋ ਗਿਆ।
ਸਾਲ ਹੋ ਗਿਆ।
ਹਾਂ, 7ਵੇਂ ਮਹੀਨੇ ਦੀ 1 ਤਰੀਕ ਨੂੰ ਆਪਾਂ ਮਹੂਰਤ ਕਰੀ ਸੀ ਦੁਕਾਨ ਦੀ।
ਠੀਕ, ਵਧੀਆ ਰਿਸਪੌਂਸ ਮਿਲਦਾ ਲੋਕਾਂ ਦਾ?
ਪੂਰਾ ਵਧੀਆ ਵੀਰੇ।
ਠੀਕ, ਆਪਣੇ ਜਿਵੇਂ ਜ਼ਿਆਦਾਤਰ ਕਿਹੜੇ ਕਿਹੜੇ ਪਿੰਡਾਂ 'ਚ ਪੈਂਦਾ ਲਵੇ ਲਾਉਣੇ ਕੰਮ?
ਪਿੰਡ ਵੀਰੇ ਆਪਾਂ ਨੂੰ ਘੱਟੋ ਮਤਲਬ 10 ਪਿੰਡ ਪੈ ਜਾਂਦੇ ਆਪਾਂ ਨੂੰ ਲਵੇ ਲਾਉਣੇ। ਇੱਧਰ ਅਲੀ ਸ਼ੇਰ ਤੱਕ, ਅਨੂਪਗੜ੍ਹ ਤੱਕ, ਇੱਧਰ ਆਪਾਂ ਅਸੀਂ ਵਗ ਜਾਂਦੇ ਹਾਂ ਸਾਹੋ ਕੇ ਰਤੋਕੇ ਤੱਕ।
ਠੀਕ ਹੈ, ਠੀਕ ਠੀਕ ਹੈ, ਠੀਕ ਆ।
ਹਾਂ, ਗੁੜਥੜੀ ਪੰਧੇਰ ਤਾਂ ਆਮ ਹੀ ਹੈ, ਇਹ ਤਾਂ ਆਪਣੇ ਏਰੀਆ ਹੀ ਹੈ ਇਹ ਤਾਂ ਸਾਰਾ।
ਗੁੜਥੜੀ, ਪੰਧੇਰ, ਆਤਲੇ ਉਤਲੇ ਵਾਲੀ ਸਿਰ, ਹਾਂ। ਤੇ ਆਪਣਾ ਪਿੰਡ ਤਾਂ ਖਾਸ ਕਰਕੇ ਹੀ ਉਹ ਹੋ ਗਿਆ ਹਨਾ।
ਹਾਂ, ਬਾਕੀ ਧਨੌਲਾ ਹੋ ਗਿਆ ਉਧਰ, ਧਨੌਲਾ ਆਪਣੇ ਕੋਲੇ, ਉੱਥੇ ਤੱਕ ਵੀ ਜਾਂਦੇ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ। ਜਿਹੜੀ ਇਹ ਵੀਰੇ ਜਿਵੇਂ ਢੋ ਢਵਾਈ ਦਾ ਕੰਮ ਆ, ਜਿਵੇਂ ਅਗਲੇ ਨੇ ਫੋਨ ਕਰਤਾ ਵੀ ਉੱਥੇ ਪਹੁੰਚਦੇ ਕਰ ਦਿੰਦੇ ਤੁਸੀਂ?
ਹਾਂ, ਉਹ ਆਪਣੇ ਕੋਲੇ ਪੂਰਾ ਪ੍ਰਬੰਧ ਆ ਵੀਰੇ। ਆਪਣੇ ਕੋਲੇ ਦੋ ਸਾਧਨ ਨੇ, ਦੋ ਜਾਣੇ ਆ ਅਸੀਂ।
ਠੀਕ ਹੈ, ਠੀਕ ਹੈ।
ਜਦੋਂ ਵੀ ਕਿਸੇ ਦਾ ਫੋਨ ਆਉਂਦਾ, ਅਸੀਂ ਬਸ ਉਹਦੇ ਕਹਿਣ ਦੇ ਮੁਤਾਬਕ ਉਨੇ ਟਾਈਮ 'ਚ ਪਹੁੰਚਾ ਦਿੰਦੇ ਹਾਂ ਅਗਲੇ ਨੂੰ।
ਜਿਵੇਂ ਵੀਰੇ ਆਪਾਂ ਕੋਈ ਵੀ ਦੋ ਸਾਧਨ ਨੇ ਤੁਹਾਡੇ ਕੋਲੇ, ਜਿਵੇਂ ਉਹ ਰੈਂਟ ਹੁੰਦਾ ਜਿਹੜਾ ਉਹਦਾ ਛੱਡਣ ਦਾ, ਉਹਦਾ ਕੀ ਸਿਸਟਮ ਆ?
ਉਹਦਾ ਵੀਰੇ ਆਪਾਂ ਤੇਲ ਖਰਚਾ ਜਿਹਾ ਲੈ ਲੈਂਦੇ ਹਾਂ ਅਗਲੇ ਤੋਂ ਬਸ।
ਹਾਂ ਹਾਂ, ਠੀਕ ਹੈ,
ਬਸ ਜਿੰਨੇ ਕੁ ਬਾਟ ਹੁੰਦੀ ਉਹਦੇ ਹਿਸਾਬ ਨਾਲ ਤੇਲ ਖਰਚਾ ਜਿਹਾ ਚੱਕ ਕੇ ਵੀ ਲੈ ਆਉਣੇ ਆ, ਧਰ ਵੀ ਆਉਣੇ ਆ। ਬਾਕੀ ਜਿਵੇਂ ਅਗਲੇ ਦਾ ਸਿਸਟਮ ਜਿਹਾ ਦੇਖ ਲਿਆ।
ਠੀਕ ਹੈ। ਜਾਂ ਅਗਲਾ ਆਪ ਵੀ ਲਿਜਾ ਸਕਦਾ।
ਹਾਂ, ਆਪ ਲੈ ਜਾ ਸਕਦਾ ਦੁਕਾਨ ਤੋਂ ਆ ਕੇ।
ਹਾਂ, ਦੁਕਾਨ ਦਾ ਐਡਰੈਸ ਆਪਾਂ ਨੇ ਦੇਤਾ।
ਹਾਂ,
ਤੇ ਹੋਰ ਫਿਰ ਕੋਈ ਆਪਣਾ?
ਪਾਣੀ ਆਪਣੇ ਕੋਲੇ ਪਾਣੀ ਵੀ ਸਟੋਰ ਹੁੰਦਾ ਵੀ ਕਿੰਨੇ ਆਪਣੇ ਕੋਲੇ ਜੇ ਘੱਟੋ ਘੱਟ 4-5 ਪ੍ਰੋਗਰਾਮ ਵੀ ਇਕੱਠੇ ਆ ਜਾਣ, ਚਾਹੇ 7-8 ਆ ਜਾਣ, ਤਾਂ ਵੀ ਆਪਾਂ ਤੋਂ ਡਿਲੀਵਰੀ ਦੇ ਦਿੰਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਕਿੰਨਾ ਕੁ ਪਾਣੀ ਸਟੋਰ ਹੁੰਦਾ ਆਪਾਂ?
ਪਾਣੀ ਆਪਣੇ ਕੋਲੇ ਵੀਰੇ 6000 ਲੀਟਰ ਠੰਡਾ ਹੁੰਦਾ।
6000 ਲੀਟਰ ਠੰਡਾ ਹੁੰਦਾ।
ਹਾਂ ਹਾਂ, ਆਪਣੇ ਕੋਲੇ 500 ਕੈਂਪਰ ਹੈ ਵੀਰੇ।
ਕਿੰਨਾ ਕੈਂਪਰ ਆਪਣੇ ਕੋਲੇ ਟੋਟਲ? ਠੀਕ ਹੈ, ਠੀਕ ਆ।
ਹਾਂ ਹਾਂ, ਜੇ ਇੱਕ ਦਿਨ 'ਚ ਵੀ ਆ ਗਈਆਂ 200-300 ਕੈਂਪਰ ਤੱਕ ਆਪਾਂ ਦੇ ਦਿੰਦੇ ਹਾਂ ਵੀਰੇ।
ਵੀ ਕਈ ਸਾਈਆਂ ਇੱਕ ਦਿਨ ਚ ਬੁੱਕ ਕਰ ਸਕਦੇ ਸੀ। ਠੀਕ ਹੈ, ਠੀਕ ਆ।
ਹਾਂ, ਕਾਰੋਬਾਰ ਦਾ ਤਾਂ ਇਹਦਾ ਤਾਂ ਸਿਸਟਮ ਦਾ ਤਾਂ ਆਪਣੇ ਕੋਲੇ ਕੇਰਾਂ ਦਾ ਪੂਰਾ ਪ੍ਰਬੰਧ ਹੈ ਵੀਰੇ।
ਤੇ
ਆਪਾਂ ਕਿਸੇ ਨੂੰ ਛੇਤੀ ਨਹੀਂ ਮੁੜਨ ਦਿੰਦੇ, ਜਵਾਬ ਨਹੀਂ ਦਿੰਦੇ ਵੀ ਸਾਡੇ ਕੋਲੇ ਪ੍ਰਬੰਧ ਨਹੀਂ ਹੈਗਾ ਜਾਂ ਨਹੀਂ ਹੈਗਾ। ਬਰਫ਼ ਦਾ ਵੀ ਅਸੀਂ ਛੱਡ ਕੇ ਆਉਂਦੇ ਹਾਂ ਅਗਲੇ ਦੇ ਪ੍ਰੋਗਰਾਮ 'ਚ। ਜੇ ਸਾਨੂੰ ਅਗਲਾ ਕਹਿ ਜਾਂਦਾ ਵੀ ਵੀਰੇ ਸਾਨੂੰ ਬਰਫ਼ ਚਾਹੀਦੀ ਹੈ 2 ਸੇਲੀਆਂ 3 ਸੇਲੀਆਂ, ਉਹ ਵੀ ਅਸੀਂ ਅਗਲੇ ਨਾਲ ਉਹਦੇ ਵਿੱਚ ਕਰ ਲੈਂਦੇ ਹੁੰਦੇ ਹਾਂ ਅਤੇ ਅਸੀਂ ਆਪ ਹੀ ਛੱਡ ਆਉਂਦੇ ਹਾਂ ਵਿਆਹ 'ਚ, ਅਗਲੇ ਦੇ ਪ੍ਰੋਗਰਾਮ 'ਚ, ਪੈਲਸਾਂ 'ਚ ਜਾਂ ਕਿਸੇ ਦੇ ਭੋਗ ਹੈ ਮਰਗਤ ਦਾ ਤਾਂ ਵੀ।
ਠੀਕ ਠੀਕ। ਵੀ ਕੋਈ ਵੀ ਪ੍ਰੋਗਰਾਮ ਆ, ਕੋਈ ਖੁਸ਼ੀ ਦਾ, ਕੋਈ ਗਮੀ ਦਾ, ਕੋਈ ਵਿਆਹ ਦਾ ਪ੍ਰੋਗਰਾਮ ਆ, ਕੋਈ ਸ਼ਗਨ ਦਾ ਪ੍ਰੋਗਰਾਮ ਆ, ਬਾਈਆਂ ਨਾਲ ਤੁਸੀਂ ਸਿੱਧਾ ਵੀ ਕਨੈਕਟ ਕਰ ਸਕਦੇ ਹੋ। ਫੋਨ ਨੰਬਰ ਸਕਰੀਨ 'ਤੇ ਚਲਾਵਾਂਗੇ ਆਪਾਂ, ਤੇ ਬਾਕੀ ਤੁਸੀਂ ਵੀ ਮੰਨ ਲਓ ਆਪ ਆ ਕੇ ਵੀ ਲਿਜਾ ਸਕਦੇ ਹੋ। ਤੇ ਬਾਕੀ ਬਈ ਨੰਬਰ ਬੋਲ ਦਿਓ ਤੁਹਾਡਾ।
ਨੰਬਰ ਵੀਰੇ 9501803500, ਇੱਕ ਹੈਗਾ ਵੀ 9815023865।
ਠੀਕ ਹੈ, ਠੀਕ ਹੈ,
ਇਹ ਦੋਨੇ ਆਪਣੇ ਕੰਟੈਕਟ ਨੰਬਰ ਨੇ। ਬਾਕੀ ਹੁਣ ਤਾਂ ਸਾਲ ਹੋ ਗਿਆ ਦੁਕਾਨ ਕਰੀ ਨੂੰ, ਜਿਹੜੇ ਮਰਜ਼ੀ ਤੋਂ ਆਪਣਾ ਨੰਬਰ ਲੈ ਸਕਦੇ ਹੋ। ਹਰ ਇੱਕ ਕੋਲੇ ਆਪਣਾ, ਇਕੱਲੇ ਬੱਚੇ ਬੱਚੇ ਕੋਲੇ ਆਪਣਾ ਨੰਬਰ ਹੈ ਹੁਣ ਤਾਂ ਬਸ।
ਠੀਕ ਹੈ। ਵੀ ਪੂਰਾ ਵਧੀਆ ਕੰਮ ਚੱਲਦਾ।
ਹਾਂ, ਪੂਰਾ ਵਧੀਆ
ਹੁਣ ਜਿਵੇਂ ਵੀਰੇ ਜੀਰੀ ਦਾ ਕੰਮ ਚੱਲਦਾ, ਉੱਥੇ ਪੁੰਨ ਹੁੰਦਾ, ਤੱਤਾ ਠੰਡਾ ਪਾਣੀ ਪਿਆਈ ਜਾਂਦੇ ਰਹਿੰਦੇ ਸੀ ਅੱਗੇ ਆਪਾਂ ਲੇਬਰ ਨੂੰ, ਤੇ ਮੂਹਰੇ ਹੁਣ ਮੱਕੀ ਦਾ ਕੰਮ ਵੀ ਚੱਲਣਾ, ਉਹ ਮੱਕੀ ਦੇ ਕੰਮ 'ਚ ਵੀ ਜ਼ਿਆਦਾਤਰ ਕੈਂਪਰ ਜਾਂਦੇ ਨੇ, ਤਾਂ ਉਹਦੇ ਵਾਸਤੇ ਵੀ ਤੁਸੀਂ ਢੋ ਢਵਾਈ ਦਾ ਕੰਮ ਜਾਂ ਆਪ ਵੀ ਲਿਜਾ ਸਕਦੇ ਹੋ, ਮੰਗਾ ਸਕਦੇ ਹੋ ਬਾਈਆਂ ਤੋਂ। ਤੇ ਹੁਣ ਇੱਥੇ ਆਰਓ ਵਾਲਾ ਕੰਮ ਤਾਂ ਜਿਹੜਾ ਹੋ ਗਿਆ ਪ੍ਰੋਪਰ ਕੰਮ ਉਹ ਕਲੀਅਰ ਆ। ਇਹ ਬਾਈ ਨਾ ਸ਼ਾਇਰੀ ਵੀ ਲਿਖਦਾ ਥੋੜ੍ਹੀ ਮੋਟੀ, ਤੇ ਇਹ ਬਾਕੀ ਇਹਦੀ ਇੰਟਰਵਿਊ ਆ ਜਿਹੜੀ ਉਹ ਆਪਾਂ ਕਿਤੇ ਖੇਤ ਲਿਜਾ ਕੇ ਵਧੀਆ ਥਾਂ 'ਤੇ ਕਰਾਂਗੇ। ਇੱਕ ਅੱਧਾ ਸ਼ੇਅਰ ਸੁਣਦੇ ਆ ਬਾਈ ਤੋਂ, ਜੇ ਪਸੰਦ ਆਇਆ ਆਪਾਂ ਫੇਰ ਇੰਟਰਵਿਊ ਕਰਾਂਗੇ। ਤੁਸੀਂ ਕਮੈਂਟਾਂ 'ਚ ਵੀ ਦੱਸਿਓ। ਲੈ ਕੋਈ ਵਧੀਆ ਜਿਹਾ ਸ਼ੇਅਰ ਸੁਣਾ ਬਾਈ ਇੱਕ।
ਵਧੀਆ ਸੁਣਾ ਦਿੰਦਾ। ਇੱਕ ਆ ਇੱਥੇ ਆਪਣੇ ਟੂਰਨਾਮੈਂਟ ਹੋਏ ਸੀਗੇ, ਉਦੋਂ ਕਮੈਂਟਰੀ ਵਾਲਿਆਂ ਨੇ ਲਿਆ ਸੀ ਮੈਥੋਂ, ਉਹ ਮੂਸੇ ਵਾਲੇ ਬਾਈ 'ਤੇ ਲਿਖਿਆ ਸੀਗਾ। ਅਤੇ ਉਹ ਸੁਣਾਵਾਂ ਕਿ ਬਾਬੇ ਦਾ, ਕੋਈ ਬਾਬੇ ਦਾ ਵੀ ਲਿਖਿਆ ਹੋਇਆ ਇੱਕ,
ਠੀਕ ਹੈ, ਠੀਕ ਆ। ਬਾਬੇ ਦਾ ਵੀ ਸੁਣਾ ਦੇ, ਉਹ ਵੀ ਸੁਣਾ ਦੇ ਜਿਹੜਾ ਮੂਸੇ ਵਾਲੇ ਤੇ ਲਿਖਿਆ ਸੀਗਾ।
ਉਹ ਫੇਰ ਸੁਣਾ ਦਾਂ ਕਦੇ। ਆਹ ਹੁਣ ਬਾਬੇ ਵਾਲਾ ਸੁਣਾ ਦਿੰਦਾ ਕਿਰਾ।
ਬਾਬੇ ਵਾਲਾ ਸੁਣਾ ਦੇ।
ਇੱਕ ਇਹਦਾ, ਤੇਰਾ 20 ਰੁਪਏ ਦਾ ਬੀਜ ਬੀਜਿਆ ਅੱਜ ਤੱਕ ਸਾਥੋਂ ਮੁੱਕਿਆ ਹੀ ਨਹੀਂ, ਫਿਰ ਵੀ ਇਹ ਹੰਕਾਰੀ ਮਨ ਹੈ ਦਾਤਾ ਕਦੇ ਤੇਰੇ ਮੂਹਰੇ ਝੁਕਿਆ ਹੀ ਨਹੀਂ। ਕਦੇ ਐਸੀ ਠੱਲ ਮਾਰ ਦੇ ਬਾਬਾ ਇਹ ਮਨ ਕਿਸੇ ਦੀਨ ਧਰਮ ਤੇ ਖੜ ਜਾਵੇ, ਕਿਤੇ ਮਾਰ ਨਾਨਕਾ ਗੇੜਾ ਤੂੰ ਇਹ ਕਲਯੁਗੀ ਦੁਨੀਆ ਤਰ ਜਾਵੇ। ਤੇਰੇ ਰੋੜ ਵੀ ਜੇ ਵੀ ਮਾਰਨ ਡਾਰੀ ਸਾਡਾ ਬੀਜ ਬੀਜਿਆ ਕਿਉਂ ਮਰ ਜਾਵੇ।
ਕਿਤੇ ਮਾਰ ਨਾਨਕਾ ਗੇੜਾ ਤੂੰ, ਇਹ ਕਲਯੁਗੀ ਦੁਨੀਆ ਤਰ ਜਾਵੇ। ਵੈਸੇ ਇੱਕ ਤਾਂ ਪੂਰਾ ਵੀ ਲਿਖਿਆ ਪਿਆ ਆਪਣੇ ਕੋਲੇ।
ਬਹੁਤ ਸੋਹਣੀ ਕਲਮ ਆ ਬਈ, ਧਾਰਮਿਕ ਵੀ ਲਿਖਦਾ, ਸਭ ਪ੍ਰਕਾਰ ਦੇ ਲਿਖਦਾ। ਉਹ ਆਪਾਂ ਖੁੱਲ੍ਹੀ ਗੱਲਬਾਤ ਬਾਅਦ ਚ ਕਰਾਂਗੇ। ਤੇ ਧੰਨਵਾਦ ਬਈ। ਤੇ ਬਾਕੀ ਵੀਡੀਓ ਸ਼ੇਅਰ ਕਰਿਓ ਬਈ, ਨਵੇਂ ਮੁੰਡੇ ਨੇ ਗਰੀਬ ਘਰਾਂ ਦੇ ਵਿੱਚੋਂ ਉੱਠ ਕੇ ਕੰਮ ਤੋਰਿਆ। ਤੇ ਤੁਸੀਂ ਨੇ ਸਿਰਫ ਇੱਕ ਸ਼ੇਅਰ ਦਾ ਬਟਨ ਦੱਬਣਾ। ਇਹਨਾਂ ਦਾ ਬਾਈਆਂ ਦਾ ਆਏਂ ਆ, ਕੰਮ ਤਾਂ ਹੁਣ ਵੀ ਬਹੁਤ ਚੱਲਦਾ, ਖੜਨ ਦਾ ਟਾਈਮ ਨਹੀਂ ਮਿਲਦਾ, ਹੌਸਲਾ ਮਿਲ ਜਾਂਦਾ। ਤੁਸੀਂ ਨੇ ਸਿਰਫ ਇੱਕ ਸ਼ੇਅਰ ਦਾ ਬਟਨ ਦੱਬਣਾ ਤੇ ਇਹਨਾਂ ਨੂੰ ਉਹਦਾ ਮੁਨਾਫਾ ਮਿਲਣਾ ਚੀਜ਼ ਦਾ। ਤੇ ਆਪਾਂ ਨੇ ਕੋਈ ਇਹਨਾਂ ਤੋਂ ਆਏ ਨਹੀਂ ਹੈਗਾ ਵੀ ਆਪਾਂ ਲਾਲਚ ਖਾਤਰ ਆਏ ਆ, ਜਮਾਂ ਫ੍ਰੀ ਚ ਬਾਈਆਂ ਕੋਲੇ ਆਏ ਆ ਪ੍ਰਮੋਸ਼ਨ ਕਰਨ। ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਵੀ ਪਿੰਡ ਦੇ ਬੰਦੇ ਤੋਂ ਆਪਾਂ ਕੋਈ ਰੁਪਈਆ ਨਹੀਂ ਲੈਣਾ। ਬਸ ਵੀਰੇ, ਇੱਕ ਲਾਈਕ, ਇੱਕ ਸ਼ੇਅਰ ਦਾ ਬਟਨ ਦੱਬਣਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਬਾਈ।
ਇੱਕ।